ਅੰਮ੍ਰਿਤਸਰ ਦੇ ਦਿਹਾਤੀ ਇਲਾਕੇ ਤੋਂ ਇੱਕ ਬੇहद ਦੁਖਦਾਈ ਖਬਰ ਸਾਹਮਣੇ ਆਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਨਿੱਜੀ ਰੰਜਿਸ਼ ਦੇ ਕਾਰਨ ਇੱਕ ਬਜ਼ੁਰਗ ਵਿਅਕਤੀ ਨੂੰ ਨਿਸ਼ਾਨਾ ਬਣਾਇਆ ਗਿਆ। ਬਜ਼ੁਰਗ ਵਿਅਕਤੀ ਦੀ ਪੱਗ ਲਾਹੁਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਪੰਦਰਾਂ ਨੌਜਵਾਨਾਂ ਨੇ ਇਸ ਬਜ਼ੁਰਗ ਤੇ ਹਮਲਾ ਕਰ ਦਿੱਤਾ ਸੀ। ਪੀੜਤ ਲਖਬੀਰ ਸਿੰਘ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਨੂੰ ਇੱਕ ਵਿਆਹ ਸਮਾਗਮ ਦੇ ਵਿੱਚ ਛੱਡ ਕੇ ਵਾਪਸ ਆਇਆ ਸੀ। ਵਾਪਸ ਆ ਕੇ ਆਪਣੀ ਦੁਕਾਨ ਤੇ ਬੈਠਾ ਸੀ, ਜਿੱਥੇ ਕਰੀਬ ਪੰਦਰਾਂ ਨੌਜਵਾਨਾਂ ਨੇ ਆ ਕੇ ਉਸ ਤੇ ਹਮਲਾ ਕਰ ਦਿੱਤਾ। ਪੀੜਤ ਨੇ ਇੱਕ ਮੁਲਜ਼ਮ ਦਾ ਨਾਮ ਲੈਂਦਿਆਂ ਦੱਸਿਆ ਕਿ ਉਸ ਮੁਲਜ਼ਮ ਨੇ ਉਸ ਦੀ ਪੂਰੀ ਦੁਕਾਨ ਦੀ ਭੰਨਤੋੜ ਕੀਤੀ ਅਤੇ ਉਸ ਦੀ ਪੱਗ ਵੀ ਉਤਾਰ ਦਿੱਤੀ। ਉਸਨੇ ਦੱਸਿਆ ਕਿ ਮੁਲਜ਼ਮਾਂ ਨੇ ਉਸ ਦੇ ਕੇਸ ਕੰਘੇ ਦੀ ਵੀ ਬੇਅਦਬੀ ਕੀਤੀ। ਪੀੜਤ ਲਖਬੀਰ ਸਿੰਘ ਨੇ ਦੱਸਿਆ ਕਿ ਮੁਲਜ਼ਮਾਂ ਨੇ ਉਸ ਦੀ ਪੱਗ ਨੂੰ ਨੁਕਸਾਨ ਪਹੁੰਚਾਇਆ ਤੇ ਬੇਅਦਬੀ ਕੀਤੀ ਹੈ। ਇਸ ਲਈ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਤੁਹਾਨੂੰ ਦੱਸ ਦਈਏ ਕਿ ਪੀੜਤ ਨੇ ਸ਼੍ਰੀ Akal Takht ਸਾਹਿਬ ਤੋਂ ਵੀ ਇਸ ਮਾਮਲੇ ਦੇ ਵਿੱਚ ਦਖਲ ਦੇਣ ਦੀ ਮੰਗ ਕੀਤੀ ਹੈ। ਇਸ ਮਾਮਲੇ ਵਿੱਚ ਪੀੜਤ ਨੇ ਇਹ ਵੀ ਦੋਸ਼ ਲਾਇਆ ਕਿ ਪੈਲੇਸ ਵਿੱਚ ਵਿਆਹ ਦੌਰਾਨ ਉਕਤ ਵਿਅਕਤੀ ਨੇ ਪਹਿਲਾਂ ਝਗੜਾ ਕੀਤਾ ਸੀ। ਇਸ ਤੋਂ ਬਾਅਦ ਜਦੋਂ ਉਹ ਚੁੱਪਚਾਪ ਘਰ ਆ ਕੇ ਆਪਣੀ ਦੁਕਾਨ ਤੇ ਬੈਠਾ ਤਾਂ ਹਮਲਾ ਕਰ ਦਿੱਤਾ ਗਿਆ ਉਸ ਉੱਪਰ ਅਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਥਾਣੇ ਵਿੱਚ ਕੇਸ ਵੀ ਦਰਜ ਕਰਵਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੀੜਤ ਦੇ ਬਿਆਨਾਂ ਤੇ ਕੇਸ ਦਰਜ ਕਰ ਲਿਆ ਗਿਆ। ਪੁਲਿਸ ਦਾ ਕਹਿਣਾ ਕਿ ਦੋਵਾਂ ਧੜਿਆਂ ਦੀਆਂ ਸ਼ਿਕਾਇਤਾਂ ਉਹਨਾਂ ਕੋਲ ਆਈਆਂ ਨੇ ਅਤੇ ਮਾਮਲਾ ਦਰਜ ਕਰਕੇ ਜਾਂਚ ਕਰ ਰਹੇ ਨੇ। ਸੀਸੀਟੀਵੀ ਵੀਡੀਓ ਦੇ ਆਧਾਰ ਤੇ ਪਤਾ ਲੱਗੇਗਾ ਕਿ ਕਿਸ ਦਾ ਕਸੂਰ ਹੈ।
ਮੇਰਾ ਲਖਬੀ- ਲਖਬੀਰ ਸਿੰਘ Nihang Singh ਅੰਮ੍ਰਿਤਧਾਰੀ ਦੱਲੇ ਗਏ।
ਹਾਂਜੀ, ਕੀ ਗੱਲ ਹੋਈ ਜਿਹੜੀ ਤੁਸੀਂ ਕਹਿਣ ਦੇ ਦਸਤਾਰ ਲੱਗ ਗਈ?
ਗੱਲ ਇਹ ਵੀ ਰਿਸ਼ਤੇਦਾਰਾਂ ਦੇ ਵਿਆਹ ਸੀ ਪੈਲਸ 'ਚ ਤੇ ਮੈਂ ਪਰਿਵਾਰ ਨੂੰ ਛੱਡ ਆਇਆ ਤੇ ਗੁਰਦੇਵ ਸਿੰਘ ਸ਼ਰਾਬ ਪੀ ਕੇ ਮੇਰੇ ਪਰਿਵਾਰ ਅੰਮ੍ਰਿਤਧਾਰੀ ਤੇ ਉਹਨਾਂ ਤੂੰ ਤੂੰ ਮੈਂ ਮੈਂ ਖਿੱਚ ਧੂਹ ਕੀਤੀ ਆ।
ਹੂੰ
ਇਹਨਾਂ ਮੈਨੂੰ ਫੋਨ ਕੀਤਾ ਤੇ ਮੈਂ ਜਾ ਕੇ ਤੇ ਗੱਡੀ 'ਤੇ ਖੜ੍ਹ ਕੇ ਤੇ ਇਹਨਾਂ ਨੂੰ ਚੜ੍ਹਾ ਲਿਆ।
ਹੂੰ
ਮੈਨੂੰ ਕੋਈ ਪਤਾ ਨਹੀਂ, ਇਹਨਾਂ ਮਗਰੋਂ ਆਣ ਕੇ ਮੰਗ ਲਿਆਏ ਤੋਂ ਭੀਲੋ ਵਾਲੋਂ, ਅੱਗੇ ਭੀਲੋ ਗੁਰਦੇਵ ਸਿੰਘ ਸਾਧ ਸਿੰਘ ਦਾ ਮੁੰਡਾ ਛੋਟਾ, ਦਸ ਪੰਦਰਾਂ ਬੰਦੇ ਨੇ ਤੇ ਮੈਂ ਆਪਣੇ ਤਰ੍ਹਾਂ ਬੱਚਿਆਂ ਨੂੰ ਸੌਦਾ ਦੇਣ ਦੁਕਾਨ 'ਤੇ ਸੌਦਾ ਦੇਣ ਡਿਆ, ਆਉਂਦਿਆਂ ਮੈਨੂੰ ਨਾਲ ਫਤਿਹ ਬੁਲਾਈ ਆ।
ਹਾਂਜੀ,
ਫਤਿਹ ਬੁਲਾ ਕੇ ਮੈਨੂੰ ਕੁੱਟਣਾ ਸ਼ੁਰੂ ਕਰਤਾ। ਮੇਰੇ ਕੇਸਾਂ ਦੀ ਬੇਅਦਬੀ ਕੀਤੀ ਆ, ਮੇਰੀ ਦਸਤਾਰ ਲਾਹੀ ਆ ਤੇ ਲੋਈ ਵੀ ਲੈ ਗਏ ਨੇ। ਤੇ ਮੈਂ ਇਨਸਾਫ ਮੰਗਦਾ, ਦਸਤਾਰ ਤੇ ਲੋਈ, ਕੇਸ ਕੀ ਕੰਘਾ ਤੇ ਨਾਲੇ ਮਾਰ ਕੇ ਗਏ ਮੋਢਿਆਂ ਤੇ ਕੜੇ ਕੁੜੇ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਮੰਗਦਾ ਵੀ ਮੇਰਾ ਦਸਤਾਰ ਨਹੀਂ ਕਿਹੜੀ ਮੇਰਾ ਸਿਰ ਲੈ ਗਏ ਨੇ। Akal Takht ਨੂੰ ਵੀ ਬੇਨਤੀ ਕਰਦਾ, ਜਥੇਬੰਦੀਆਂ ਨੂੰ ਬੇਨਤੀ ਕਰਦਾ, ਮੈਨੂੰ ਇਨਸਾਫ ਦਿਵਾਇਆ ਜਾਵੇ ਵੀ ਕਿ ਗੁੰਡਿਆਂ ਨੇ ਮੇਰਾ ਅੱਜ ਨੁਕਸਾਨ ਧਮਕੀਆਂ ਦੇ ਕੱਲ੍ਹ ਨੂੰ ਮੇਰਾ ਹੋਰ ਨੁਕਸਾਨ ਕਰ ਸਕਦੇ ਨੇ। ਸੱਚ ਦਾ ਸੱਚ ਹੋਣਾ ਚਾਹੀਦਾ, ਝੂਠ ਦਾ ਝੂਠ ਹੋਣਾ ਚਾਹੀਦਾ।
ਕਿਹੜੇ ਥਾਣੇ ਦਰਖਾਸਤ ਦਿੱਤੀ ਤੁਸੀਂ?
ਥਾਣੇ ਮੈਂ ਚੌਂਕੀ ਦਿੱਤੀ ਬੱਚੀ ਬਣ ਜੀ, ਚੌਂਕੀ ਪੁਲਿਸ ਮੌਕਾ ਹੀ ਵੇਖ ਗਈ ਆਣ ਕੇ, ਟੁੱਟ ਭੱਜ ਵੇਖ ਗਈ ਆ, ਮਦਦ ਸੀ ਅਸੀਂ ਜੋ ਤੋੜਿਆ ਉਹਨਾਂ ਤੇ। ਇਸ ਕਰਕੇ ਉਹ ਮੈਂ ਬੇਨਤੀਆਂ ਕਰਦਾ ਜਥੇ Nihang Singh ਨੂੰ, ਰਿਕਾਰਡਿੰਗ ਮੈਂ ਪੇਸ਼ ਕਰਤੀ ਹੈ ਕੈਮਰੇ ਵਾਲਿਆਂ, ਮੀਡੀਆ ਵਾਲਿਆਂ ਨੂੰ,
ਰਿਕਾਰਡਿੰਗ ਵੀ ਪੇਸ਼ ਕਰ ਦਿੱਤੀ, ਰਿਕਾਰਡਿੰਗ ਵੀ ਪੇਸ਼ ਕਰਤੀ ਆ।
ਹੂੰ
ਪੁਲਿਸ ਵਾਲਿਆਂ ਨੂੰ ਵਿਖਾਤੀ ਆ। ਇਹੋ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਇੱਕ ਸ਼ਰਾਬੀ ਬੰਦੇ, ਗੁੰਡੇ ਬੰਦੇ ਮੇਰੇ ਕੇਸਾਂ ਦੀ ਬੇਅਦਬੀ, ਕੰਘਾ, ਦਸਤਾਰ, ਕੇਸਕੀ, ਲੋਈ, ਨਾਲੇ ਮੈਨੂੰ ਦੁਕਾਨ ਕੁੱਟਿਆ ਗਿਆ, ਦੁਕਾਨ ਵਿੱਚ ਮੇਰੀ ਭੰਨ ਤੋੜ ਕੀਤੀ ਆ, ਉਸ ਤਰ੍ਹਾਂ ਸ਼ੀਸ਼ੇ ਪਏ ਨੇ।
ਬੇਅਦਬੀ ਕੀਤੀ ਆ, ਮੇਰੀ ਪੱਗ ਲਾਹ ਕੇ ਖੜੇ ਆ।
Akal Takht ਨੂੰ ਮੈਂ ਬੇਨਤੀ ਕਰਦਾ ਵੀ ਇਹ ਸਾਡਾ ਇਹੋ ਕਿਹੋ ਜਿਹਾ ਹਾਲ ਹੋਊ, ਸਾਡੀ ਕੌਣ ਜ਼ਿੰਮੇਵਾਰੀ ਬਣੇਗਾ? ਸਾਨੂੰ ਇਹ ਗੱਲ ਦਾ ਇਨਸਾਫ ਦਿਵਾਇਆ ਜਾਵੇ, ਸੱਚ ਦਾ ਸੱਚ ਹੋਵੇ ਤੇ ਝੂਠ ਦਾ ਝੂਠ ਹੋਵੇ।
ਕਿੰਨੇ ਕੁ ਬੰਦੇ ਕੋਈ ਪਤਾ ਕੋਈ?
ਬੰਦੇ ਪੰਦਰਾਂ ਕੇ ਗਏ। ਗੱਡੀ ਇੱਕ ਬਲੈਰੋ ਆਈ ਆ, ਇੱਕ ਦੂਜੀ ਕਾਰ ਆਈ ਆ। ਜੇ ਪਿੰਡ ਦੇ ਲੋਕ ਨਾ ਨਿਕਲਦੇ ਤੇ ਮੇਰਾ ਖੁਦ ਜ਼ਿਆਦਾ ਨੁਕਸਾਨ ਕਰ ਦਿੰਦੇ। ਪਿੰਡ ਦੇ ਲੋਕਾਂ ਨੇ ਮੈਨੂੰ ਬਚਾਇਆ, ਲਲਕਾਰੇ ਮਾਰ ਕੇ ਫੜ ਲਓ ਜਾਵੇ ਨਾ, ਤੇ ਗੱਡੀਆਂ ਭਜਾ ਕੇ ਲੈ ਗਏ ਨੇ। ਇਹੋ ਮੇਰੀ ਬੇਨਤੀ ਹੈ ਜਥੇਬੰਦੀਆਂ ਨੂੰ ਵੀ, Akal Takht ਨੂੰ ਵੀ ਬੇਨਤੀ ਆ, ਪ੍ਰਸ਼ਾਸਨ ਨੂੰ ਬੇਨਤੀ ਆ ਵੀ ਸੱਚ ਦਾ ਸੱਚ ਹੋਵੇ। ਮੇਰੀ ਕੇਸਾਂ ਦੀ ਬੇਨਤੀ, ਮੇਰੀ ਪੱਗ ਦਾ, ਮੇਰਾ ਸਿਰ ਹੀ ਲੈ ਗਏ, ਪੱਗ ਕੀ ਲੈ ਗਏ, ਮੇਰੇ ਵਾਲ ਖਰਾ ਕੇ ਮੇਰਾ ਜੋ ਉਹਨਾਂ ਵਤਾਰਾ ਕੀਤਾ, ਜੇ ਨਾ ਪਿੰਡ ਦੇ ਪੈਂਦੇ ਮੇਰਾ ਨੁਕਸਾਨ ਬੜਾ ਜ਼ਿਆਦਾ ਕਰ ਜਾਣਾ ਸੀ। ਇਹ ਮੈਂ ਬੇਨਤੀਆਂ ਸਾਰਿਆਂ ਨੂੰ ਬੇਨਤੀ ਜਥੇਬੰਦੀਆਂ ਨੂੰ ਕਰਦਾ ਵੀ ਮੇਰੀ ਗੱਲ ਦਾ ਮੈਨੂੰ ਸੱਚ ਦਵਾਇਆ ਜਾਵੇ। ਅੱਜ ਮੇਰੇ ਨਾਲ ਹੋਈ ਹੈ, ਕੱਲ੍ਹ ਹੋਰ ਕਿਸੇ ਸਿੱਖ ਨੂੰ ਹੋਊਗੀ। ਇਸ ਕਰਕੇ ਮੇਰਾ ਬੇਨਤੀ ਆ Akal Takht ਨੂੰ ਵੀ, ਬੇਟੀ ਨੂੰ ਵੀ, ਜਥੇਬੰਦੀਆਂ ਨੂੰ ਵੀ, ਇਹਦਾ ਮੈਨੂੰ ਇਨਸਾਫ ਦਵਾਇਆ ਜਾਏ।
ਬੇਨਤੀ ਹੈ ਵੀ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਸਾਡੇ ਕੋਲ ਸ- ਆਈਆਂ ਜੀ, ਜੋ ਵੀ ਬਣਦੀ ਕਾਰਵਾਈ ਕਾਨੂੰਨ ਮੁਤਾਬਕ ਕੀਤੀ ਜਾਏਗੀ ਉਹਨਾਂ ਦੇ ਬਰਖਲਾਫ਼।
ਕੋਈ ਫੁਟੇਜ ਫੁਟੇਜ ਵੀ ਆਈ, ਵੀਡੀਓ ਕੋਈ?
ਹਾਂ, ਉਹ ਆਈ ਹੈ।
Subscribe to One India channel and never miss an update.